ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਰੇ ਦੀ ਕਮੀ ਪਈ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਹ ਰਾਏਪੁਰ ਬਿਲਕੁਲ ਜਿਹੜਾ ਅਜਨਾਲੇ ਦੇ ਬਿਲਕੁਲ ਨਾਲ ਆ, ਉਹ ਰਾਏਪੁਰ ਆਪਾਂ ਵੀਡੀਓ ਬਣਾਉਂਦੇ ਆ। ਇੱਕ ਰਾਏਪੁਰ ਪੁੰਗਿਆ ਲਾਗੇ, ਇੱਕ ਅਜਨਾਲੇ ਲਾਗੇ ਆ। ਇਹ ਜਿਹੜਾ ਅਜਨਾਲੇ ਲਾਗੇ ਆ, ਉੱਥੇ ਆਪਾਂ ਸਰਪੰਚ ਸਰਪੰਚ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ, ਦੋ ਮਗਰ ਵੱਛੀਆਂ ਤੇ ਦੋ ਮਗਰ ਵੱਛੇ ਆ, ਤੇ ਚੰਗੇ ਦੁੱਧ ਵਾਲੀਆਂ ਵਾ ਗਾਵਾਂ। ਚਲੋ ਜਦੋਂ ਵੀ ਆਈਦਾ ਵਾ, ਚੰਗੀਆਂ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀਆਂ ਸੂਈਆਂ ਸਾਰੀਆਂ ਦੋ ਦੋ ਡੰਗ ਇੱਥੋਂ ਹੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਕਿਰਪਾ ਮਹਾਰਾਜ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਅਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ ਜੀ। ਅੱਜ ਹੈਗੀਆਂ ਚਾਰ ਗਾਵਾਂ।
ਹਾਂਜੀ, ਚਾਰ ਹੀ ਕੱਲ੍ਹ ਰਾਤੀ ਬਸ ਦੋ ਹੈਗੀਆਂ ਸੀ, ਹੋਰ ਵੀ ਰਾਤੀ ਫਿਰ ਤੁਹਾਨੂੰ ਲੈ ਗਏ ਆਪਣੇ ਬੰਦੇ ਜੋੜਾ ਹੀ ਲੈ ਕੇ ਪਾ ਕੇ।
ਅੱਛਾ ਜੀ,
ਹਾਂ, ਛੇ ਹੀ ਹਾਂਜੀ ਹਾਂਜੀ
ਚਾਰੇ ਸੂਈਆਂ ਹਨਾ, ਤੇ ਦੋ ਮਗਰ ਵੱਛੇ ਤੇ ਦੋ ਮਗਰ ਵੱਛੀਆਂ ਵਾ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਆ, ਇਹ ਤੋਂ ਹੀ ਕਰ ਲਈਏ। ਇਹ ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਪੰਜਵਾਂ ਦਿਨ ਹੋਇਆ ਜੀ ਅੱਜ। ਮਗਰ ਮਗਰ ਵੱਛੀ, ਹਾਂਜੀ।
ਤੇ ਮਗਰ ਵੱਛੀ ਹੈ ਹਨਾ? ਤੇ ਦੁੱਧ ਕਿੰਨਾ ਕਰ ਗਈ ਹੈ?
ਬੋਲਾ ਹੀ ਆ ਜਿਹਦੇ ਕੋਈ ਵੀਹ ਤੋਂ ਪਲੱਸ ਹੋਊਗਾ, ਵੀਹ ਮੰਨ ਕੇ ਚੱਲੇ, ਕਿਉਂਕਿ ਸਾਡੇ ਕੋਲ ਥੋੜ੍ਹੀ ਜਿਹੀ ਵੀ ਐਤਕੀ ਹਰੇ ਦੀ ਕਮਤੀ, ਕੋਈ ਸੁੱਕੀ ਤੂੜੀ ਖਾਣ ਡਈ ਆ।
ਅੱਛਾ, ਠੀਕ ਆ।
ਅਤੇ ਬਾਕੀ ਇਹਦੀ ਦੁੱਧ ਦੀ ਜਿਹੜੀ ਹੈਗੀ ਸਤਾਈ ਅਠਾਈ ਕਿੱਲੋ ਦੀ ਗਰੰਟੀ ਦਿੱਤੀ ਅਗਲੇ ਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਖੋਲੋ। ਬਾਕੀ ਕੱਦ ਕਾਠ ਪੱਖੋਂ ਚੰਗੀ ਆ ਤੇ ਰੰਗ ਰੂਪ ਦੀ ਵੀ ਸੋਹਣੀ।
ਬਹਾਨੇ ਜ਼ਮੀਨਾਂ ਦਾ ਵਿਖਾਓ ਕਿੱਦਾਂ। ਹਾਂ,
ਬਾਕੀ ਜੇ ਟਾਈਮ ਹੀ ਸਵੇਰ ਦਾ ਹੀ ਹੈ ਜੇ ਆਪਾਂ ਦੇਖ ਸਕਦੇ ਜੇ ਉਤਰਾ ਹੀ ਧੁੰਦ ਪਈ ਆ।
ਥੱਲੇ ਗੱਡੀ ਜ਼ਮੀਨਾਂ ਵਾਣਾ ਵੇਖੋ, ਕੱਦ ਕਾਠ ਤੋਰਾ ਵੇਖੋ ਐਡ ਦਾ ਕਿੱਦਾਂ ਤੁਰਦੀ।
ਹਾਂਜੀ, ਪੂਰੇ ਭਾਰੇ ਪੱਲੇ ਦੀ ਆ ਗਾਂ ਜਿਹੜੀ। ਹੁਣ ਮੌਕੇ ਤੇ ਵੀਹ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਤਿਆਰ ਆ। ਅੱਜ ਲੈ ਆਓ ਜੀ। ਬਾਕੀ ਮੱਥੇ ਦਾ ਪ੍ਰਿੰਟ ਵੀ ਜਿਹੜਾ ਕਾਫੀ ਸੋਹਣਾ ਵਾ, ਤੇ ਹਵਾਨੇ ਤੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ। ਆਹ ਵੇਖ ਸਕਦੇ ਜੀ,
ਮਿਲਕ ਵੀ ਨਾ ਵਿਖਾ ਦਿਓ ਬਹਾਨੇ।
ਆਹ ਵੇਖ ਸਕਦੇ ਹਵਾਨੇ ਤੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਮੋਢੇ ਤੇ ਹੁੰਦੀ ਪੂਰੀ।
ਪੂਰੀ ਜਵਾਨ ਆ ਗਾਵਾਂ ਦੇ ਹਿਸਾਬ ਨਾਲ ਜੇ ਲਾਈਏ ਤੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੈ ਮੁੱਲ, ਕੋਈ ਗੱਲ ਨਹੀਂ।
ਅੱਛਾ, ਇਹਦਾ ਮੁੱਲ ਫੋਨ ਤੇ ਕਰ ਲੈਣਾ।
ਜਿਹੜਾ ਸਾਨੂੰ ਦੁੱਧ ਦੀ ਕਪੈਸਿਟੀ ਉਸ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਹੈ।
ਅੱਗੇ ਵੇਲੋ ਤੂੜੀ ਖਾਈ ਜਾਂਦੀ ਸੁੱਕੀ।
ਠੀਕ ਹੈ, ਇਹ ਆਪ ਕੋ ਫੋਨ ਲਾ ਕੇ ਪੁੱਛ ਲੈ, ਰੇਟ ਨੋਰਮਲ ਹੋਊਗਾ ਹਨਾ।
ਹਾਂਜੀ ਹਾਂਜੀ ਨਾਰਮਲ।
ਤੇ ਆਹ ਜਿਹੜੀ ਗਾਂ ਜੇ?
ਹਾਂਜੀ, ਇਹ ਪਰਸੋਂ ਦੀ ਸੂਈ ਜੀ।
ਅੱਛਾ, ਪਰਸੋਂ ਦੀ ਸੂਈ ਆ।
ਹਾਂ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਬਰੀਡ ਬਰਾਡ ਨੇ ਵੱਛੀ ਆ, ਦੁੱਧ ਤੇ ਇਹ ਵੀ ਚਵਾਊਗੀ ਤੇਈ ਚੌਵੀ ਲੀਟਰ।
ਅੱਛਾ।
ਹੁਣ ਇਹਦੇ ਕੋਲ ਬੋਲਾ ਹੀ ਇਸ ਟਾਈਮ ਸਤਾਰਾਂ ਅਠਾਰਾਂ ਲੀਟਰ ਹੋ ਗਿਆ ਤਿਆਰ।
ਅੱਛਾ ਜੀ।
ਹਾਂਜੀ, ਇੱਕ ਜੇ ਭਾਲ ਵੇਲੋ ਥੋੜ੍ਹੀ ਇੱਕ ਸਾਈਡ ਨੂੰ ਭਾਲਿਆ, ਬਾਕੀ ਥਣ ਥੁਣ ਪਸਮ ਕੇ ਇੰਨਾ ਇੰਨਾ ਹੀ ਹੋਰ ਕੱਢ ਜਾਂਦੀ ਮੋਟਾ ਪਿੱਲਾ।
ਭਾਲ ਹੈਗੀ ਇੱਕ ਪਾਸੋਂ। ਤੋ ਤੋਰੋ ਹਾਂ ਫਿਰ ਇੱਕ।
ਨਹੀਂ ਉਹਨਾਂ ਬਾਬੇ ਨੂੰ ਲੜਾ ਲਓ।
ਬਾਕੀ ਜਵਾਬ ਵੇਖੋ।
ਆਹ ਦੇਖ ਸਕਦੇ ਜੀ,
ਬਹੁਤ ਜ਼ਿਆਦਾ ਚੰਗੀ ਚਵਾਈ ਦੀ ਆ,
ਚਵਾਈ ਵੀ ਬਿਲਕੁਲ ਸਾਫ਼ ਆ।
ਥਣ ਪਸਮ ਕੇ ਬਹੁਤ ਕੱਢੂਗੀ।
ਚਲੋ ਠੀਕ ਹੈ, ਛੱਡ ਦੋ।
ਅਗਾ ਥਾਂ ਨਹੀਂ ਲੱਭਦਾ ਕਿਤੇ।
ਆਹ ਦੇਖ ਸਕਦੇ, ਥਣ ਜਿਹੜਾ ਬੜਾ ਪਿਆਰਾ ਵਾ, ਬਿਲਕੁਲ ਦੂਰ ਦੂਰ ਜਿਹੜਾ ਥਣ ਆ ਤੇ ਗੁਲਾਬੀ ਰੰਗ ਦਾ ਥਣ ਆ ਜਿਹੜਾ।
ਇਹ ਵਿਰਲਾ ਵਿਰਲਾ ਦੱਸ ਦੋ ਕਿੰਨੀਆਂ ਕਿੰਨੀਆਂ ਫੁੱਟ ਫੁੱਟ ਦੀਆਂ
ਚਲੋ ਖੋਲੋ ਫਿਰ, ਤੋਰੀਏ ਇਹਨੂੰ। ਇਹਦੇ ਮਗਰ ਜਿਹੜਾ ਵੱਛਾ ਆ, ਇਹ ਵੀ ਜਿਹੜਾ ਕਹਿੰਦੇ ਵੀ ਕੋਈ
ਛੇ ਦੰਦ ਦੇ ਹਿਸਾਬ ਹਿਸਾਬ ਨਾਲ
ਤੇਈ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਚੱਲੂਗੀ, ਉਹ ਤੁਸੀਂ ਆਪਣੀ ਸਮਝ ਕਰਨੀ ਹੈ।
ਇਹ ਉਹ ਵੱਧ ਵੀ ਦੇ ਸਕਦੀ ਆ।
ਬਾਕੀ ਥੱਲੇ ਇਹ ਵੀ ਚਲੋ ਚੰਗੀ ਬਣੀ ਆ, ਅਜੇ ਉਹਨੇ ਕੀ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ। ਆਜੋ ਲੈ ਆਓ ਵੀਰ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਮਤਲਬ ਜੀ ਫੋਨ ਤੇ ਦੱਸ ਦਾਂਗੇ।
ਅੱਛਾ, ਇਹਦਾ ਫੋਨ ਤੇ ਦੱਸ ਦੇਣਾ ਵਾ।
ਬਾਕੀ ਵੱਛੀ ਅਜੇ ਦੂਜਾ ਸੂਆ ਸੂਈ ਆ, ਜਾਂ ਵੇਖਣ ਨੂੰ ਪਹਿਲਾਂ ਲੱਗਦੀ ਹੋਈ ਇਹ ਵੀ ਜੇ ਦੰਦੀਆਂ ਛਿੱਗਾ ਛਿੱਗ ਵਾਲੇ ਦੰਦ ਜਵਾਨ ਕਰਨ ਡਈ ਆ।
ਅੱਛਾ। ਅੱਛਾ ਜੀ।
ਤੇ ਬਾਕੀ ਚਲੋ ਯਾਰ ਹਰ ਕੋਈ ਬੰਦਾ ਸਿਆਣਾ ਵੇਖ ਹੀ ਲੈਂਦਾ ਵਾ, ਬਰੀਡ ਬਰੀਡ ਵਾਲੀ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਗਾਂ ਜੇ,
ਇਹ ਸਾਹੀਵਾਲ ਜੇ ਅੱਜ ਹੀ ਆਇਆ ਸਵੇਰੇ ਜੋੜਾ ਜੀ।
ਇਹ ਜੋੜਾ ਅੱਜ ਹੀ ਆਇਆ ਵਾ ਜੀ। ਤੇ ਇਹ ਐਚ ਐਫ ਸਾਹੀਵਾਲ ਕ੍ਰੋਸ 'ਚ ਆ। ਇਹਦੇ ਥਣ ਦੇਖ ਸਕਦੇ ਜੇ ਲਾਗੇ ਤੋਂ,
ਹਾਂਜੀ, ਭਾਈ ਸਾਹੀਵਾਲ ਹੈਗੀ, ਮੰਗੇ ਤੋਂ ਬਗੈਰ ਹੀ ਚੋਣੀ ਆਪਾਂ ਬਿਲਕੁਲ।
ਹੈਗੀ ਇਸ ਤਰ੍ਹਾਂ ਹੀ ਆ,
ਆ ਵੇਖ ਲਓ, ਠੰਡੀ ਜੇ ਬਿਲਕੁਲ ਸਾਹੀਵਾਲ,
ਠੰਡੀ ਆ ਤਰ੍ਹਾਂ। ਠੀਕ ਹੈ ਜੀ।
ਧੁੰਨ ਵੇਖ ਲਓ ਅੱਗੇ ਪੂਰਾ ਜੀ।
ਪੂਰਾ ਧੁੰਨ ਭਲੀ ਕੱਦ ਕਾਰ ਵੇਖੋ ਕਿੱਦਾਂ।
ਹਾਂਜੀ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਹੋ ਗਏ ਵੀ ਜੀ ਬਾਰਾਂ ਤੇਰਾਂ ਦਿਨ ਸੂਈ ਨੂੰ, ਬੱਚਾ ਅੰਦਰ ਵੱਝਾ ਇਹਦਾ।
ਤੇ ਦੁੱਧ?
ਤੇ ਦੁੱਧ ਮਤਲਬ ਉਸੇ ਪੰਦਰਾਂ ਤੋਂ ਹੈਗਾ ਸੀ ਸੋਲਾਂ ਕਿੱਲੋ, ਮੰਨ ਲਓ ਆਪਣੇ ਕੋਲ ਆ ਗਈ ਕਿੱਲੋ ਘੱਟ ਸਕਦਾ ਕੋਈ, ਤੂੜੀ ਆ ਹਰਿਆ ਨਹੀਂ ਹੈਗਾ ਐਤਕੀ ਹਾਂਜੀ।
ਹਾਂਜੀ। ਹਾਂਜੀ ਹਾਂਜੀ।
ਬਾਕੀ ਚੌਦਾਂ ਕਿੱਲੋ ਦੀ ਆਪਾਂ ਗਰੰਟੀ ਦੇਵਾਂ, ਚੌਦਾਂ ਕਿੱਲੋ ਹਾਜ਼ਰ ਹੋਊਗਾ। ਤੇ ਬਾਕੀ ਇਹਦੀ ਫੈਟ ਵੀ ਮਤਲਬ ਦੁੱਧ ਰਾਤੀ ਅਸੀਂ ਪਾ ਕੇ ਚੋ ਕੇ ਲੈ ਆਂਦਾ ਸੀ, ਤੇ ਉਹਨੇ ਮੁੜ ਕੇ ਡੇਅਰੀ 'ਤੇ ਪਾਇਆ ਤੇ ਛੇ ਫੈਟ ਆਈ ਹਿਸਾਬ ਲਾ ਲਓ।
ਹਾਂਜੀ। ਅੱਛਾ।
ਇਹਦਾ ਚੌਦਾਂ ਵੀ ਹਿਸਾਬ ਨਾਲ ਦੂਜੀ ਦਾ ਪੰਜੀ ਛੱਬੀ ਵਰਗਾ। ਹਾਂ ਹਾਂਜੀ,
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਉਹ ਪਹਿਲਾਂ ਦੰਦ ਇਹ
ਬਾਕੀ ਕੱਦ ਵਜਨ ਵਾਲੀ ਹੈ ਵੀ, ਭਾਰੇ ਪੱਲੇ 'ਚ ਗਾਂ ਉੱਤੋਂ।
ਠੰਡੀ ਆ, ਸਾਈ ਹੱਥ ਲੱਭਦੀਆਂ ਨਹੀਂ ਆ।
ਲੈ ਵੀਰ ਜੀ।
ਇਹ ਨੂੰ ਖਾਈ ਇਹ ਕਈ ਵਾਰੀ ਉਮਰ ਦੇ ਹਿਸਾਬ ਨਾਲ ਆਕੜ ਜਾਂਦੀ ਆ। ਕਈਆਂ ਦੇ ਸਹੁਰਾ ਮੇਰਾ ਤੇ ਉਹ ਤੇ ਕਈ ਵਾਰੀ ਤੇ ਉਹਦੇ ਤੋਂ ਰੋਟੀ ਨਹੀਂ ਖਾਧੀ ਜਾਂਦੀ ਐ ਕਈ ਵਾਰੀ।
ਬਾਕੀ ਇਹ ਆ ਵੀ ਚਲੋ ਗਾਵਾਂ ਸਾਰੀਆਂ ਹੀ ਦੁੱਧ ਵਾਲੀਆਂ ਵਾ ਤੇ ਸੱਜਰਾਂ ਸੂਈਆਂ ਵਾ ਸਾਰੀਆਂ। ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਦਾ ਜਾਇਜ਼ ਹੀ ਹੈ ਜੀ, ਦੇ ਦਾਂਗੇ ਦੋ ਘੱਟ ਪੰਜਾਹ 'ਚ ਦੇ ਦਈਏ।
ਕਿੰਨਾ ਕੁ? ਅੜਤਾਲੀ ਹਜ਼ਾਰ ਦੀ?
ਕਿਉਂ
ਪੂਰੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ।
ਤੇ ਇੰਨੇ ਫੈਨ ਹੈ ਉੱਦਾਂ ਉਹਨਾਂ ਤੁਸੀਂ ਦੱਸਿਆ ਸੀ ਵੀ ਵਾਕਿਆ ਜੀ ਫੈਨ ਸਟਾਰਟਿੰਗ ਦੇ ਛੇ, ਜੋ ਜੋ ਪਿਛਲੇ ਸੇ ਟੋਕਾ ਨੂੰ ਕਾਪੀ ਵਿਖਾਈ, ਇਹਦੀ ਅੱਠ ਫੈਨ ਤੱਕ ਫੈਨ ਗਈ, ਹਿਸਾਬ ਲਾ ਲਓ।
ਅੱਛਾ
ਦਸ ਕਿਲੋ ਦੁੱਧ ਹੀ ਹੁੰਦਾ ਸੀ ਥੱਲੇ, ਅੱਠ ਫੈਨ ਹੁੰਦੀ ਸੀ, ਵੱਧ ਹੀ ਜਾਂਦੀ ਹੋਈ।
ਅੱਛਾ, ਤੋਕੜ ਦਾ ਫੈਟ ਵੱਧਦੀ ਜਾਂਦੀ ਫਿਰ।
ਹੁਣ ਵੀ ਛੇ ਤੋਂ ਸਟਾਰਟ ਹੈ ਅਜੇ ਵੀ।
ਠੀਕ ਹੈ ਜੀ, ਮਤਲਬ ਦੁੱਧ ਇੱਕ ਹਿਸਾਬ ਦੇ ਦਾ ਮੱਝਾਂ ਵਾਲਾ ਹੀ ਅੱਗੇ।
ਇੱਕ ਮਹੀਨੇ ਇੱਕ ਮਹੀਨੇ 'ਚ ਮੁੱਲ ਪੂਰਾ ਕਰਦੀ ਹੈ ਜੀ, ਜਿੰਨੇ ਦਾ ਸਾਡਾ ਮੁੱਲ ਇਹਦਾ।
ਠੀਕ ਹੈ। ਤੇ ਆ ਵੀ ਤਾਜੀ ਸੂਈ ਜੇ?
ਹਾਂਜੀ, ਇਹ ਕੱਲ੍ਹ ਸੂਈ ਹੈ ਜੀ,
ਇਹ ਮਗਰ ਵੱਛੀ ਬੜੀ ਪਿਆਰੀ ਅੰਦਰ।
ਇਹ ਕੱਲ੍ਹ ਦੀ ਸੂਈ, ਇਹਦੇ ਮਗਰ ਵੀ ਵੱਛੀ ਆ ਹਨਾ।
ਡੱਬੀ ਵੱਛੀ ਬਹੁਤ ਚੰਗੀ ਇਹਦੇ ਮਗਰ, ਕੱਲ੍ਹ ਦੀ ਸੂਈ ਹੈ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਇਹਨੇ ਚਲੋ ਖਾਲੀ ਵੀ ਪੂਰੀ ਕੀਤੀ ਹੈ, ਹੁਣ ਦੁੱਧ ਤੇਰਾਂ ਚੌਦਾਂ ਲੀਟਰ ਤੇ ਹੋਊਗਾ ਜੀ।
ਅੱਛਾ,
ਬਾਕੀ ਜਿਹੜਾ ਬਰੀਡ ਬਰਾਡ ਦੇ ਹਿਸਾਬ ਨਾਲ ਦੁੱਧ ਇਹਨੂੰ ਵੀ ਵੀਹ ਲੀਟਰ ਕੀ ਜਾਂਦਾ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਇਹਦਾ ਥਣ ਬਹਾਨਾ ਲੱਗਾ ਇਹਨੂੰ।
ਇਹਦੀ ਵੀ ਮੇਰੇ ਪਰਲੇ ਬੰਨੇ ਭਾਲ ਹੈ।
ਇਹਦੇ ਵੀ ਇੱਕ ਪਾਸੇ ਭਾਲ ਹੈਗੀ ਹੈ ਜੇ ਆਪਾਂ ਦੇਖ ਸਕਦੇ। ਬੱਚੇ ਇਹਨਾਂ ਦੇ ਤੁਹਾਨੂੰ ਹੁਣ ਇਕੱਠੇ ਦਿਖਾ ਦੇਣੇ ਆਪਾਂ।
ਉਹਦਾ ਡਰਾਈਵਰ ਆ ਜਿਹੜੇ ਰੋਡਾਂ ਤੇ ਕਰਦੇ।
ਅੱਜ ਲੈ ਆਇਓ ਜੀ। ਬਾਕੀ ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ, ਦੁੱਧ ਇਹਨੇ ਵੀ ਚੰਗਾ ਭਰੀ ਜਾਣਾ ਵਾ। ਆਹ ਦੇਖ ਸਕਦੇ ਤਾਜੀ ਆ ਜੇ, ਭਲਾ ਭੁਲਾ ਉਨੀ ਇੱਕੀ ਜਿਹੜੀਆਂ ਹਵਾਨੇ ਚ ਹੈਗੀਆਂ।
ਬਸ ਆਹ ਵੇਖੋ ਪਾਲ,
ਆਹ ਦੇਖ ਸਕਦੇ, ਬਾਕੀ ਬਿਲਕੁਲ ਸਾਫ਼ ਜਵਾਬ ਆ ਜਿਹੜਾ ਇਹਦਾ, ਚਾਰੇ ਥਣਾਂ ਦੀ ਮੋਟੀ ਧਾਰ ਆ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਫੋਨ 'ਤੇ ਕਰ ਲਾਂਗੇ ਵੀਰ ਜੀ।
ਇਹਦਾ ਫੋਨ ਤੇ ਕਰਨਾ ਜੀ।
ਹਾਂਜੀ, ਤੁਸੀਂ ਕਹੇ ਵੇਚਣ ਵੂਚਣ ਵਾਲੇ ਲੈਂਦੇ ਸੱਜਣ ਮਿੱਤਰ, ਫਿਰ ਸੌ ਗੱਲ ਹਾਂਜੀ।
ਅੱਛਾ, ਤੇ ਬੱਚੇ ਵਿਖਾ ਦਈਏ ਇੱਕ ਵਾਰੀ ਇਹਨਾਂ ਦੇ ਹਨਾ।
ਹਾਂ,
ਆਹ ਸ਼ਾਹੀ ਦਾ ਜੀ।
ਆਹ ਸਾਹੀਵਾਲ ਗਾਂ ਦਾ ਬੱਚਾ ਜੀ,
ਆਹ ਪਹਿਲੇ ਨੰਬਰ ਵਾਲੀ ਵੱਛੀ ਗਾਂ ਦੀ ਜੀ ਦੀ ਵੱਛੀ ਹੈ।
ਪਹਿਲੇ ਨੰਬਰ ਵਾਲੀ ਗਾਂ ਦੀ ਵੱਛੀ ਆਪਾਂ ਦੇਖ ਸਕਦੇ, ਬੜੀ ਪਿਆਰੀ ਹੈ।
ਆਹ ਐਂਡ ਵਾਲੀ ਗਾਂ ਦੀ ਵੱਛੀ ਵੇਖੋ ਕਿੰਨੀ
ਤੇ
ਨਾੜੂ ਵੀ
ਪਿਆਰੀ।
ਉਹ ਐਂਡ ਵਾਲੀ ਗਾਂ ਦੀ ਵੱਛੀ, ਨਾੜੂ
ਮੈਂ ਪਹਿਲੇ ਨੰਬਰ ਨਾੜੂ ਨਾਲ ਜੇ ਵੱਛੀ ਦੇ।
ਆਹ ਵੇਖੋ, ਆਹ ਵੇਖੋ ਜੀ,
ਜਿਹੜੇ ਨਾਲ ਹੀ ਆ, ਤਾਜ਼ੇ ਹੀ ਬੱਚੇ ਜਿਹੜੇ ਬਿਲਕੁਲ। ਠੀਕ ਹੋਈ ਨਹੀਂ, ਤਾਜ਼ੇ ਹੀ ਆ ਬੱਚੇ।
ਆਹ ਵੇਖੋ। ਇੱਕ ਆਹ
ਉਹ ਐਂਡ ਵਾਲੀ ਗਾਂ ਦੀ ਵੱਛੀ ਆ, ਦੋਵੇਂ ਵੱਛੀਆਂ ਵਾ ਤੇ ਇੱਕ ਆਹ ਵੱਛਾ ਦੂਸਰੇ ਨੰਬਰ।
ਇਹ ਦੋ ਨੰਬਰ ਵਾਲੀ ਗਾਂ ਦਾ।
ਇਹ ਜਿਹੜੀ ਦ- ਦੋ ਨੰਬਰ ਵਾਲੀ ਵੈੜ ਹੈ।
ਆਹ ਦੇਖ ਸਕਦੇ ਵੀ ਤਾਜ਼ਾ ਹੀ ਬੱਚਾ ਹੈ ਜਿਹੜਾ।
ਠੰਡ ਤੋਂ ਕਰਕੇ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ।